ਹਾਂਜੀ ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਜਸਵਿੰਦਰ ਸਿੰਘ ਬੱਬੂ ਗਰੀਬ ਜੀ।
ਹਾਂਜੀ, ਜਿਹੜਾ ਅੱਜ ਬੀ ਡਿਵੀਜ਼ਨ ਥਾਣੇ ਦੇ ਬਾਹਰ ਜਿਹੜਾ ਇੱਕ ਆਮ ਆਦਮੀ ਪਾਰਟੀ ਦੇ ਬੰਦੇ ਵੱਲੋਂ SHO ਸਾਹਿਬ ਤੇ ਇਲਜ਼ਾਮ ਲਗਾਏ ਗਏ ਔਰ ਉਹਨਾਂ ਨੂੰ ਗਾਲਾਂ ਕੱਢੀਆਂ ਗਈਆਂ, ਦੱਸੋ ਜਰਾ।
ਮੈਂ ਮੌਜੂਦਾ ਗਵਾਹ ਵਾਂ ਉੱਥੇ। ਐਸਓ ਸਾਹਿਬ ਅੰਦਰੋਂ ਨਿਕਲੇ, ਐਸਓ ਨੇ ਕੋਈ ਗਲਤ ਕੰਮ ਨਹੀਂ ਕੀਤਾ। ਇਹ ਉਲਟਾ ਹੈਪੜ ਹੋ ਕੇ ਕਹਿੰਦਾ ਤੁਸੀਂ ਪਰਚਾ ਕਿਉਂ ਨਹੀਂ ਕੱਟਦੇ? ਉਹ ਕਹਿੰਦੇ ਮੈਂ ਟਾਈਮ ਸਿਰ ਕੱਟੂੰਗਾ ਜੋ ਮੈਂ ਇਨਕੁਆਇਰੀ ਕਰ ਰਿਹਾ, ਤੁਸੀਂ ਪੈਸੇ ਖਾ ਲਿਓ। ਸ਼ਰੇਆਮ ਇਲਜ਼ਾਮ ਲਾਉਂਦਾ, ਸ਼ਰੇਆਮ। ਉਹਨੇ ਕਿਹਾ ਤੁਸੀਂ ਪੈਸੇ ਖਾ ਲਿਓ। ਉਦੋਂ ਦੋ ਮੁਲਾਜ਼ਮਾਂ ਨੇ ਕਿਹਾ ਵੀ ਤਮੀਜ਼ ਨਾਲ ਬੋਲ। ਇਹਨੇ ਫੇਰ ਕਿਹਾ ਵਰਦੀਆਂ ਲਾਹ ਕੇ ਬਾਹਰ ਆ ਕੇ ਵੇਖ ਲਓ, ਤੁਸੀਂ ਵਰਦੀ ਦਾ ਮਾਣ ਕਰਦੇ ਜੇ, ਬਾਹਰ ਆ ਕੇ ਵੇਖ ਲਓ। ਕੋਈ ਪੈਸੇ ਦਾ ਚੱਕਰ ਨਹੀਂ, ਅਸੀਂ ਵੀ ਮੋਤਬਰ ਹਾਂ। ਅੱਜ ਤੱਕ ਸਰਦਾਰ ਸੁਖਬੀਰ ਸਿੰਘ ਨੇ ਇੱਥੇ ਫ੍ਰੀ ਲੋਕਾਂ ਦੇ ਕੰਮ ਕਰਦਾ, ਕਦੀ ਇਹਨੇ ਅੱਜ ਤੱਕ ਰੁਪਈਆ ਨਹੀਂ ਜੇ ਲਿਆ। ਮੈਂ ਸੱਚ ਬੋਲਦਾ ਜੇ, ਬਾਬਾ ਦੀਨ ਸਹੁੰ ਖਾ ਕੇ ਕਹਿੰਦਾ ਵਾਂ, ਇਹ ਝੂਠ ਬੋਲਦਾ ਜੇ, ਬਿਲਕੁਲ ਝੂਠ ਆ। ਇਹ ਆਪ ਪੈਸੇ।
ਪਰ ਉਸ ਤੋਂ ਬਾਅਦ ਜਿਹੜਾ ਪੱਤਰਕਾਰਾਂ ਨਾਲ ਮੁੜ ਕੇ ਵਧੀਕੀ ਕੀਤੀ।
ਹਾਂ, ਫਿਰ ਪੱਤਰਕਾਰ ਆਏ ਸਾਡੇ ਇੱਧਰੋਂ, ਇੱਧਰ ਸਾਹਿਬ ਸਾਡੇ ਆ ਗਿਆ ਅਜੋਦਾ ਸਾਹਿਬ, ਇਹਨੂੰ ਕਹਿਣ ਲੱਗ ਪਿਆ, ਇਹਨਾਂ ਨੇ ਕਿਹਾ ਵੀ ਸੋ ਯਾਰ ਸਹੀ ਬੋਲੋ। ਕਹਿੰਦਾ ਤੂੰ ਹੀ ਪੈਸੇ ਖਾਂਦਾ ਹੈ, ਤੂੰ ਪੈਸੇ ਲੈ ਕੇ ਉਹਨਾਂ ਦੇ ਹੱਕ 'ਚ ਬੋਲਦਾ ਹੈ। ਇਹ ਜਿਹਨੂੰ ਕਹੀਦਾ ਪੈਸੇ ਖਾਂਦਾ ਹੈ। ਅਸਲ 'ਚ ਪੈਸੇ ਉਹ ਖਾਂਦਾ ਵਾ ਜਿਨ੍ਹਾਂ ਦੇ ਕਾਂਜੀ ਦੇ ਮਗਰ ਕੰਮ ਕਰਾਉਣ ਡਿਆ ਨਾ, ਉਹਨਾਂ ਕੋਲ ਪੈਸੇ ਚੁੱਕ ਕੇ। ਉਹ ਸੁਖਬੀਰ ਸਹੀ ਕੰਮ ਕਰਦਾ, ਇਹ ਕੋਈ ਗਲਤ ਕਰਾ ਰਿਹਾ। ਗੱਲ ਆ ਐਸਐਸਓ ਸਾਹਿਬ ਕੋਲ ਸਹੀ ਕੰਮ ਕਰਾਉਂਦਾ।
ਤੁਸੀਂ ਮੌਕੇ ਤੇ ਸੀਗੇ ਨਾ ਉਦੋਂ?
ਮੈਂ ਮੌਕੇ ਤੇ ਜੀ, ਮੈਂ ਮੌਕੇ ਤੇ ਗਵਾਹ ਵਾਂ। ਉਸ ਐਟ ਏ ਟਾਈਮ ਮੈਂ ਗਵਾਹ, ਮੇਰੇ ਸਾਹਮਣੇ ਸਾਰਾ ਵਾਕਿਆ ਹੋਇਆ ਜੀ।
ਠੀਕ ਹੈ। ਹਾਂਜੀ, ਦੱਸੋ ਸਾਰੀ ਕੀ ਵਾਰਦਾਤ, ਕੀ ਹੋਇਆ ਜੀ ਸਾਰਾ ਥਾਣੇ ਦੇ ਬਾਹਰ?
ਮੈਂ ਇੱਥੇ ਪਹੁੰਚਿਆ ਨਹੀਂ, ਮੈਨੂੰ ਪਤਾ ਲੱਗਾ ਕਿ ਮਤਲਬ ਕਿ ਇੱਥੇ ਆਹ ਕਹਾਣੀ ਵਾਪਰੀ ਆ ਤੇ ਮੈਂ ਮੌਕੇ 'ਤੇ ਇੱਥੇ ਆਇਆ। ਮੌਕੇ 'ਤੇ ਵੇਖਿਆ ਕਿ ਆਣ ਕੇ ਕਿ ਬਹੁਤ ਜ਼ਿਆਦਾ ਇਹ ਰੌਲਾ ਪਾ ਰਿਹਾ ਸੀ ਤੇ ਰੌਲਾ ਪਾਉਣ ਕਾਰਨ ਮੈਂ ਇਹਨੂੰ ਇਹਦੇ ਵਿੱਚ ਇਹਨੇ ਇਹ ਵੀ ਬੋਲਿਆ ਵਾ ਕਿ ਜੇ ਤੁਸੀਂ ਜੁਰਤ ਰੱਖਦੇ ਜੇ ਕਿ ਵਰਦੀਆਂ ਲਾਹ ਕੇ ਤੇ ਬਾਹਰ ਆਓ। ਮੈਂ ਇਹਦੇ ਕੋਲ ਗਿਆ, ਜਾ ਕੇ ਵੀਡੀਓ ਇਹਦੀ ਬਣਾਉਣ ਲੱਗ ਪਿਆ। ਮੈਨੂੰ ਕਿਹਾ ਕਿ ਮੈਂ ਕਿਹਾ ਕਿ ਤੁਸੀਂ ਆ ਜਿਹੜੇ ਲਫ਼ਜ਼ ਬੋਲਣ ਦੇ ਜੇ ਕਿ ਥਾਣੇ ਦੇ ਵਿੱਚ ਖਲੋ ਕੇ ਆਮ ਆਦਮੀ ਪਾਰਟੀ ਦੇ ਜੇ ਤੁਸੀਂ ਇੱਕ ਵਰਕਰ ਜੀ, ਤੁਸੀਂ ਇੱਥੇ ਜਿਹੜੇ ਬੋਲਣ ਦੇ ਗਲਤ ਬੋਲਣ ਦੇ, ਕਹਿੰਦਾ ਕਿ ਤੂੰ ਵੀ ਪੈਸੇ ਖਾ ਲਏ ਆ। ਇਹ ਸਾਨੂੰ ਮੈਂ ਸੀਪੀ, ਮਾਨਯੋਗ ਸੀਪੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਕਿ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਇਹ ਹਰ ਇੱਕ ਕਿਸੇ ਉੱਤੇ, ਪੱਤਰਕਾਰ ਭਾਈਚਾਰੇ ਉੱਤੇ, ਪੁਲਿਸ ਪ੍ਰਸ਼ਾਸਨ ਦੇ ਉੱਪਰ, ਇਹ ਸਾਰਿਆਂ ਉੱਪਰ ਜਿਹੜਾ ਕਿ ਬਲੇਮ ਲਾ ਰਿਹਾ ਇਕੱਲਾ ਹੀ ਬੰਦਾ, ਕਿਉਂਕਿ SHO ਸਾਹਿਬ ਜਿੱਥੇ ਵੀ ਲੱਗੇ ਆ ਉੱਥੇ ਆਪਣੀਆਂ ਇੱਛਾਵਾਂ ਛੱਡ ਕੇ ਆਏ ਨੇ। ਉੱਥੇ ਜਾ ਕੇ ਪਤਾ ਕਰ ਸਕਦੇ ਆ ਕੋਈ ਵੀ ਕਿ ਜੇ ਕਿਤੇ ਵੀ ਕੋਈ ਕਹਿ ਰਵੇ ਕਿ ਸਰਦਾਰ ਸੁਖਬੀਰ ਸਿੰਘ ਨੇ ਕਦੀ ਕਿਸੇ ਨਾਲ ਧੱਕਾ ਕੀਤਾ ਹੋਵੇ ਜਾਂ ਕਿਸੇ ਦਾ ਮਤਲਬ ਕਿ ਕਿਸੇ ਕੋਲ ਪੈਸਾ ਖਾਧਾ ਹੋਵੇ। ਬਾਬਾ ਦੀਪ ਸਿੰਘ ਦਾ ਸਥਾਨ ਹੈ ਲਾਗੇ, ਮਤਲਬ ਕਿ ਇੱਥੋਂ ਦੀ ਜਿਹੜੇ ਪਬਲਿਕ ਆ ਉਹ ਵੀ ਖੁਸ਼ ਆ ਕਿ ਜਦੋਂ ਦੇ ਆਏ ਆ ਨਸ਼ਾ ਵੀ ਮੁਕਤ ਹੋਇਆ ਵਾ ਹਰ ਪਾਸੋਂ, ਰਾਤ ਤੱਕ ਇਹ ਡਿਊਟੀ ਕਰਦੇ ਆ। ਬਹੁਤ ਵਧੀਆ ਅਫਸਰ ਆ। ਇਹਨਾਂ ਤੋਂ ਪਹਿਲਾਂ ਸ਼ਿਵਦਰਸ਼ਨ ਭਾਜੀ ਰਹੇ ਆ, ਰਾਜ ਮੈਡਮ ਰਹੇ ਆ, ਹੋਰ ਵੀ ਅਫਸਰ ਸਾਹਿਬਾਨ ਰਹੇ ਆ, ਪਰ ਅਜਿਹਾ ਕਦੀ ਵੀ ਨਹੀਂ ਹੋਇਆ ਕਿ ਕੋਈ ਵੀ ਅਫਸਰ ਕਿਸੇ ਮਤਲਬ ਕਿ ਆਪਣਾ ਪ੍ਰਸ਼ਾਸਨ ਕਿਤੇ ਆਮ ਲੋਕ ਦੇ ਕੋਈ ਗੱਲ ਪਵੇ, ਕਿਉਂਕਿ ਇਹ ਗੱਲ ਪੈਣ ਵਾਲੀ ਗੱਲ ਕੀਤੀ ਜੇ ਇਹਨੇ ਸਾਡਾ ਲਿਹਾਜ਼ ਨਹੀਂ ਰੱਖਿਆ ਤੇ ਪੁਲਿਸ ਅਫਸਰ ਦਾ ਕੀ ਇਹਨੇ ਲਿਹਾਜ਼ ਰੱਖਿਆ ਹੋਊਗਾ। ਉਹਦੀ ਗੱਡੀ ਤੱਕ ਜਾ ਕੇ ਉਹਦੀ ਵੀਡੀਓ ਬਣਾਉਂਦਾ ਗਿਆ ਤੇ ਉੱਥੇ ਜਾ ਕੇ ਗਲਤ ਬੋਲਿਆ ਇਹ ਬੰਦਾ। ਮੈਂ ਸੀਪੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹਦੇ ਉੱਤੇ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੇ ਆਏ ਨੇ ਪੁਲਿਸ ਵਾਲੇ ਨਾਲ ਕੀ ਮਿਸਬਿਹੇਵ ਕੀਤਾ ਜੀ?
ਇਹ ਥਾਣਾ ਬੀ ਡਿਵੀਜ਼ਨ ਦੇ ਵਿੱਚ ਕੋਈ ਪਰਸਨ ਆਏ ਸੀਗੇ ਜੀ, ਜਿਨ੍ਹਾਂ ਦਾ ਕਿਸੇ ਕੋਈ ਪੁਰਾਣੀ ਕੋਈ ਲੜਾਈ ਝਗੜੇ ਨੂੰ ਲੈ ਕੇ ਕਿਸੇ ਪਰਚੇ ਦੇ ਬਾਰੇ ਕੋਈ ਉਹਨਾਂ ਦਾ ਸੀਗਾ ਕਿ ਉਹਦੇ ਵਿੱਚ ਕੀ ਕਾਰਵਾਈ ਹੈ ਜਾਂ ਕੁਛ ਇਦਾਂ। ਉਹਦੇ ਦੌਰਾਨ ਕੋਈ ਇਹਨਾਂ ਦਾ ਆਪਸ ਦੇ ਵਿੱਚ ਕੋਈ ਤਕਰਾਰਬਾਜ਼ੀ ਕੁਛ ਹੋਇਆ।
ਤਾਂ ਸਰ, ਕਾਰਨ ਕੀ ਹੈ ਜੀ, ਕਿਉਂ ਐਸਐਚਓ ਸਾਹਿਬ ਦੀ ਉਹਨਾਂ ਦੇ ਵੱਲੋਂ ਵਰਦੀ ਪਾੜ ਦਿੱਤੀ ਗਈ ਹੈ ਜੀ?
ਇਹ ਜਦੋਂ ਦੀ ਉਹ ਪਰਚਾ ਜਿਹੜਾ ਹੈਗਾ ਸੀ ਪਹਿਲਾਂ ਉਹਨਾਂ ਦਾ ਲੜਾਈ ਦਾ ਕੋਈ ਅੰਡਰ ਸੈਕਸ਼ਨ 23 24 ਦੇ ਵਿੱਚ ਦਰਜ ਹੈ, ਉਹਦੇ ਬਾਰੇ ਜਦੋਂ ਉਹਨਾਂ ਦਾ ਕੋਈ ਪੁੱਛਗਿੱਛ ਚੱਲ ਰਹੀ ਸੀ ਕੁਛ, ਉਹਦੇ ਦੌਰਾਨ ਹੀ ਇਹਨੂੰ ਹੋਇਆ। ਸਾਨੂੰ ਹੁਣੇ ਪਤਾ ਲੱਗਾ ਜੇ ਅਸੀਂ ਮੈਟਰ ਦੀ ਥੋੜੀ ਡੂੰਘਾਈ ਨਾਲ ਇਹਦੀ ਵੈਰੀਫਿਕੇਸ਼ਨ ਕਰ ਰਹੇ ਹਾਂ।
ਸਰ, ਮੀਡੀਆ ਦੇ ਵੀ ਗੱਲ ਪਏ ਗਏ ਉਹਨਾਂ ਵੱਲੋਂ, ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ, ਉਹ ਕਾਰਵਾਈ ਹੋਏਗੀ ਜਿਹੜੀ ਮੀਡੀਆ ਦੇ ਗੱਲ ਪਏ?
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਨਾ ਜੀ ਦੇਖੋ ਅਜੇ ਕਿਉਂਕਿ ਇਹਦੇ ਵਿੱਚ ਦੋ ਤਿੰਨ ਧਿਰਾਂ ਜਿਵੇਂ ਇਨਵੋਲਵ ਹੋ ਗਈਆਂ, ਕੌਣ ਕਿਹਦੇ ਗਲ ਪਿਆ, ਕੀ ਹੋਇਆ, ਕਿਸ ਤਰ੍ਹਾਂ ਲੜਾਈ ਹੋਈ, ਅਸੀਂ ਬਿਲਕੁਲ ਡਿਟੇਲ ਦੇ ਵਿੱਚ ਮੈਂ ਐਂਡ ਸਾਡੇ ਹੋਰ ਸੀਨੀਅਰ ਆਫੀਸਰ ਇਹਦੀ ਡਿਟੇਲ ਨਾਲ ਵੈਰੀਫਿਕੇਸ਼ਨ ਕਰ ਰਹੇ ਹਾਂ। ਜੋ ਵੀ ਇਹਦੇ ਵਿੱਚ ਪੁਖਤਾ ਕਾਰਵਾਈ ਬਣਦੀ ਹੋਊਗੀ ਜਾਇਜ਼।
ਪੁਲਿਸ ਵਾਲੇ ਦੀ ਵਰਦੀ ਫਾੜਨਾ ਕਿੰਨਾ ਕੁ ਗਲਤ ਹੈ?
ਨਹੀਂ ਦੇਖੋ, ਮੁਲਾਜ਼ਮ ਦੀ ਤਾਂ ਉਹਦੇ ਸੈਕਸ਼ਨ ਹੈ ਹੀ ਆ ਵੀ ਆਪਾਂ ਵਰਦੀ ਨੂੰ ਤੇ ਹੱਥ ਨਹੀਂ ਪਾ ਸਕਦੇ, ਬਟ ਕਿਉਂ ਹੋਇਆ, ਕੀ ਹੋਇਆ, ਅਸੀਂ ਅਜੇ ਡਿਟੇਲ ਦੇ ਵਿੱਚ ਕਰਕੇ ਫਿਰ ਤੁਹਾਨੂੰ ਇਹਦੀ ਹੋਲ ਡਿਟੇਲ ਦੇ ਦਿੰਦੇ।
ਤਾਂ ਸਰ, ਜੇਕਰ ਉਹ ਗਲਤ ਪਾਏ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਵਰਦੀ ਪਾੜੀ ਗਈ ਹੈ, ਜੇਕਰ ਉਹ ਗਲਤ ਪਾਏ ਜਾਂਦੇ ਨੇ, ਕੀ ਦੂਜੀ ਧਿਰ ਦੇ ਉੱਪਰ ਕਾਰਵਾਈ ਕੀਤੀ ਜਾਏਗੀ ਪੁਲਿਸ ਦੇ ਵੱਲੋਂ?
ਠੀਕ ਹੈ ਜੀ, ਬਿਲਕੁਲ ਅਸੀਂ ਵੈਰੀਫਾਈ ਕਰ ਲਈਏ ਪ੍ਰੋਪਰ। ਜਦੋਂ ਸਾਰਾ ਵੈਰੀਫਾਈ ਹੋ ਜਾਂਦਾ ਵਾ, ਜਿਹੜੀਆਂ ਵੀ ਬਣਦੇ ਤੇ ਜਿਹਦਾ ਵੀ ਜੋ ਕਸੂਰ ਹੋਊਗਾ, ਉਹਦੇ ਅਕੋਰਡਿੰਗ ਅਸੀਂ ਪ੍ਰੋਪਰ ਕਾਰਵਾਈ ਕਰਾਂਗੇ।
ਪਰ ਉਹਨਾਂ ਵੱਲੋਂ ਸ਼ਰੇਆਮ ਕਿਹਾ ਗਿਆ ਜੀ ਇੱਕ ਐਸਐਚਓ ਸਾਹਿਬ ਨੂੰ ਵੀ ਕੇ ਥਾਣੇ ਦੇ ਬਾਹਰ ਆ ਜਾਓ।
ਵਰਦੀ ਲਾ ਕੇ ਬਾਹਰ ਆ ਜਾਓ।
ਇਹ ਗੱਲ ਕਹਿਣੀ ਕਿਸੇ ਵੀ ਇਨਸਾਨ ਵੱਲੋਂ ਕਿੰਨੀ ਕੁ ਜਾਇਜ਼ ਹੈ?
ਚਲੋ ਅਸੀਂ ਜੀ ਇਹਦੀ ਇੱਕ ਵਾਰੀ ਪਲੀਜ਼ ਪ੍ਰੋਪਰ ਵੈਰੀਫਿਕੇਸ਼ਨ ਕਰ ਲਈਏ, ਫਿਰ ਅਸੀਂ
ਸਰ, ਜਿਹੜੇ ਅੰਦਰ ਥਾਣੇ ਦੇ ਅੰਦਰ ਕੈਮਰੇ ਲੱਗੇ ਜਾਂ ਬਾਹਰ ਲੱਗੇ ਆ, ਜਾਏਗੀ।
ਉਹ ਵੀ ਚੈੱਕ ਕੀਤੇ ਜਾਣਗੇ।
ਅਸੀਂ ਬਿਲਕੁਲ ਸਾਰਿਆਂ ਦੇ ਵਰਜਨ ਲੈ ਕੇ, ਜੋ ਵੀ ਸਾਨੂੰ ਕੋਈ ਕੈਮਰੇ ਤੋਂ ਜੋ ਵੀ ਮਿਲਦਾ, ਅਸੀਂ ਪ੍ਰੋਪਰ ਤਸਦੀਕ ਕਰਕੇ ਜੋ ਵੀ ਬਣਦਾ ਕਸੂਰਵਾਰ ਤੇਰਾ, ਅਸੀਂ ਪ੍ਰੋਪਰ ਉਹਦੀ ਕਾਰਵਾਈ
ਠੀਕ ਹੈ ਜੀ।